ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚੋਂ ਗੁਰਬਾਣੀ ਦੇ ਸ਼ੁੱਧ ਉਚਾਰਨ ਦੇ ਸੰਬੰਧ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ, ਵੈਰੀ ਵੈਰੀ ਇੰਪੋਰਟੈਂਟ ਜਿਹੜੀ ਜਾਣਕਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਤੇ ਬੇਨਤੀ ਕਰਨਾ ਚਾਹਾਂਗਾ ਸਭ ਤੋਂ ਪਹਿਲਾਂ ਵੀ ਅੱਜ ਦੇ ਇਸ ਪ੍ਰੋਗਰਾਮ ਨੂੰ, ਅੱਜ ਦੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸਿੱਖ ਸੰਗਤ ਨਾਲ ਜਿਹੜਾ ਹੈ ਉਹ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਇਸ ਗੱਲ ਨੂੰ ਖਿਆਲ ਵਿੱਚ ਰੱਖੋ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਹਾਂ ਨਾ ਜੀ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਆ ਤੁਸੀਂ ਵਾਈਟ ਬੋਰਡ ਦੇ ਉੱਤੇ ਲਿਖਿਆ ਹੋਇਆ ਇਹ ਵੀ ਪੜ੍ਹ ਸਕਦੇ ਹੋ, ਨਾਲ ਨਾਲ ਮੈਂ ਪੜ੍ਹ ਕੇ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰ ਦਿੰਦਾ ਵੀ ਜਿਨ੍ਹਾਂ ਕਿਰਿਆਵਾਚੀ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਔਂਕੜ ਹੁੰਦਾ ਹੈ, ਜਾਣੀ ਕਿ ਔਂਕੜ ਦੀ ਮਾਤਰਾ ਹੁੰਦੀ ਆ। ਜਿਵੇਂ ਕਿ ਆ ਹੁਣ ਸ਼ਬਦ ਆ ਨਾ ਜੀ ਲਿਖਿਆ ਹੋਇਆ ਸਾਹਮਣੇ ਤੁਸੀਂ ਵੇਖ ਰਹੇ ਹੋ, ਐੜੇ ਨੂੰ ਕੰਨਾ, ਵਾਵਾ ਹਾਹੇ ਨੂੰ ਔਂਕੜ ਦੀ ਮਾਤਰਾ, ਇਹ ਕਿਰਿਆਵਾਚੀ ਸ਼ਬਦ ਆ ਜੀ। ਇਸੇ ਤਰ੍ਹਾਂ ਇਹ ਸ਼ਬਦ ਤੁਸੀਂ ਦੇਖ ਲਓ, ਬੱਬਾ ਸੱਸਾ ਹਾਹੇ ਨੂੰ ਔਂਕੜ ਦੀ ਮਾਤਰਾ। ਇਸੇ ਤਰ੍ਹਾਂ ਇਹ ਸ਼ਬਦ ਆ ਜੀ, ਚੱਚਾ ਲੱਲਾ ਹਾਹੇ ਨੂੰ ਔਂਕੜ ਦੀ ਮਾਤਰਾ। ਜਾਣੀ ਕਿ ਜਿਨ੍ਹਾਂ ਕਿਰਿਆਵਾਚੀ ਸ਼ਬਦਾਂ ਵਿੱਚ, ਹੁਣ ਕਈ ਹੋ ਸਕਦੇ ਸਿੱਖ ਸੰਗਤਾਂ ਨੂੰ ਕਿਰਿਆਵਾਚੀ ਸ਼ਬਦਾਂ ਦਾ ਨਾ ਪਤਾ ਹੋਵੇ, ਤੇ ਮੈਂ ਬੇਨਤੀ ਕਰਨਾ ਚਾਹਾਂਗਾ ਕਿਰਿਆਵਾਚੀ ਜਿਹੜੇ ਸ਼ਬਦ ਆ ਉਹ ਕਿਹੜੇ ਹੁੰਦੇ ਆ। ਸੰਗਤ ਜੀ, ਖਿਆਲ ਰੱਖੋ ਵੀ ਕਿਰਿਆਵਾਚੀ ਜਿਹੜੇ ਸ਼ਬਦ ਆ ਨਾ ਜੀ, ਉਹ ਸ਼ਬਦ ਉਹ ਹੁੰਦੇ ਆ ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦਾ, ਜਾਣੀ ਕਿ ਕਿਸੇ ਕਿਰਿਆ ਦਾ ਹੋਣਾ ਪ੍ਰਗਟ ਹੋਵੇ, ਉਹਨਾਂ ਸ਼ਬਦਾਂ ਨੂੰ ਅਸੀਂ ਕਿਰਿਆਵਾਚੀ ਸ਼ਬਦ ਕਹਿ ਦਿੰਦੇ ਆ। ਜਾਣੀ ਕਿ ਜਿੱਦਾਂ ਹੁਣ ਮੈਂ ਦੇਖ ਰਿਹਾ ਜਾਂ ਤੁਸੀਂ ਦੇਖ ਰਹੇ ਹੋ ਜਾਂ ਕੋਈ ਵੀ ਦੇਖ ਰਿਹਾ, ਸਾਡਾ ਦੇਖਣਾ ਕੀ ਆ? ਸਾਡਾ ਦੇਖਣਾ ਇੱਕ ਕਿਰਿਆ ਹੈ। ਇਸੇ ਤਰ੍ਹਾਂ ਕੰਨਾਂ ਤੋਂ ਸੁਣਨਾ, ਇਹ ਵੀ ਇੱਕ ਕਿਰਿਆ। ਇਸੇ ਤਰ੍ਹਾਂ ਜ਼ੁਬਾਨ ਤੋਂ ਬੋਲਣਾ, ਇਹ ਵੀ ਇੱਕ ਕਿਰਿਆ। ਜਾਣੀ ਕਿ ਜਿਹੜੇ ਸ਼ਬਦ ਸਾਡੇ ਦੁਆਰਾ ਕੀਤੇ ਹੋਏ ਕੰਮ ਨੂੰ ਪ੍ਰਗਟ ਕਰਦੇ ਆ, ਸਾਡੇ ਐਕਸ਼ਨ ਨੂੰ ਪ੍ਰਗਟ ਕਰਦੇ ਆ, ਉਹਨਾਂ ਸ਼ਬਦਾਂ ਨੂੰ ਅਸੀਂ ਕਿਰਿਆਵਾਚੀ ਸ਼ਬਦ ਕਹਿੰਦੇ ਹਾਂ। ਤੇ ਆਹ ਜਿਹੜੀ ਵਾਈਟ ਬੋਰਡ ਤੇ ਜਾਣਕਾਰੀ ਲਿਖੀ ਹੋਈ ਆ, ਇਹਨੂੰ ਫਿਰ ਇੱਕ ਦੁਬਾਰਾ ਇੱਕ ਵਾਰੀ ਫਿਰ ਦੁਬਾਰਾ ਪੜ੍ਹਦੇ ਆ ਜੀ। ਹਾਂਜੀ, ਤੋ ਆਹ ਤੁਸੀਂ ਦੇਖੋ ਵੀ ਜਿਨ੍ਹਾਂ ਕਿਰਿਆਵਾਚੀ ਸ਼ਬਦਾਂ ਦੇ ਅੰਤਲੇ ਅੱਖਰ ਨੂੰ ਔਂਕੜ ਹੁੰਦਾ ਹੈ, ਯਾਨੀ ਕਿ ਔਂਕੜ ਦੀ ਮਾਤਰਾ ਹੁੰਦੀ ਆ, ਉਹ ਉਹ ਜਿਹੜੇ ਸ਼ਬਦ ਆ, ਜਿੱਦਾਂ ਇਹ ਸ਼ਬਦ ਬੱਬਾ ਸੱਸਾ ਹਾਹੇ ਦੀ ਔਂਕੜ ਵਾਲਾ ਸ਼ਬਦ, ਚੱਚਾ ਲੱਲਾ ਹਾਹੇ ਨੂੰ ਔਂਕੜ ਵਾਲਾ ਸ਼ਬਦ, ਇਹ ਜਿਹੜੇ ਸ਼ਬਦ ਆ, ਉਹ ਜਿਹੜੇ ਸ਼ਬਦ ਆ ਉਹ ਮੱਧਮ ਪੁਰਖ, ਮੱਧਮ ਪੁਰਖ ਯਾਨੀ ਕਿ ਸੈਕਿੰਡ ਪਰਸਨ। ਹੁਣ ਸੰਗਤ ਜੀ ਖਿਆਲ ਰੱਖਿਓ, ਤਿੰਨ ਤਰ੍ਹਾਂ ਦੇ ਪਰਸਨ ਹੁੰਦੇ ਆ ਨਾ ਜੀ, ਜਿੱਦਾਂ ਇੱਕ ਫਸਟ ਪਰਸਨ ਹੁੰਦਾ, ਇੱਕ ਸੈਕਿੰਡ ਪਰਸਨ ਹੁੰਦਾ, ਇੱਕ ਥਰਡ ਪਰਸਨ ਹੁੰਦਾ। ਇਹਦੇ ਵਿੱਚ ਉਹ ਜਿਹੜੇ ਸ਼ਬਦ ਆ ਉਹ ਮੱਧਮ ਪੁਰਖ ਯਾਨੀ ਕਿ ਸੈਕਿੰਡ ਪੁਰਸ਼ ਪਰਸਨ ਨੂੰ ਜਾਂ ਫਿਰ ਹੁਕਮ, ਉਪਦੇਸ਼ ਜਾਂ ਬੇਨਤੀ ਭਾਵ ਅਰਥ ਕਰਨ ਯੋਗ ਹੁੰਦੇ ਹਨ। ਹੁਣ ਇਹਨੂੰ ਹੋਰ ਥੋੜਾ ਜਿਹਾ ਸਮਝ ਲਓ ਵੀ ਜਿਹੜੇ ਕਿਰਿਆਵਾਚੀ ਸ਼ਬਦਾਂ ਦੇ ਅਖੀਰਲੇ ਅੱਖਰ ਨੂੰ ਔਂਕੜ ਦੀ ਮਾਤਰਾ ਲੱਗੀ ਹੁੰਦੀ ਆ, ਉਹ ਸ਼ਬਦ ਜਿਹੜੇ ਆ ਉਹਨਾਂ ਦਾ ਜਿਹੜਾ ਮੀਨਿੰਗ ਆ ਉਹ ਇਸ ਤਰ੍ਹਾਂ ਬਣਦਾ ਵੀ ਉਹ ਸ਼ਬਦ ਇੱਕ ਤਾਂ ਸੈਕਿੰਡ ਪਰਸਨ ਨੂੰ ਸੰਬੋਧਨ ਹੁੰਦੇ ਆ, ਜਾਂ ਫਿਰ ਹੁਕਮ ਰੂਪ ਦੇ ਵਿੱਚ ਜਾਂ ਬੇਨਤੀ ਰੂਪ ਵਿੱਚ ਜਾਂ ਉਪਦੇਸ਼ ਦੇ ਭਾਵ ਅਰਥ ਕਰਨ ਯੋਗ ਹੁੰਦੇ ਆ ਉਹ ਸ਼ਬਦ। ਆ ਮੈਂ ਗੁਰਬਾਣੀ ਦੀਆਂ ਕੁਝ ਐਗਜ਼ਾਮਪਲਸ, ਉਦਾਹਰਨਾਂ ਵੀ ਲਿਖੀਆਂ ਨੇ, ਆ ਤੁਸੀਂ ਦੇਖ ਸਕਦੇ ਹੋ। ਇੱਕ ਸ਼ਬਦ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਕ ਨੰਬਰ ਬਾਰਾਂ ਸੌ ਨੌ ਤੇ ਪੜ੍ਹਦੇ ਹਾਂ ਜੀ, ਮੋਹਨ ਘਰ ਆਵੋ ਕਰੋ ਜੋ ਦਰਿਆ। ਮੋਹਨ, ਮੋਹਨ ਜਿਹੜਾ ਇੱਥੇ ਸ਼ਬਦ ਆ ਇਹ ਅਕਾਲ ਪੁਰਖ ਪਰਮਾਤਮਾ ਜੀ ਵਾਸਤੇ ਆਇਆ ਜੀ। ਹੇ ਮਨ ਨੂੰ ਮੋਹ ਲੈਣ ਵਾਲੇ ਪ੍ਰਭੂ, ਘਰ ਰਾਰੇ ਨੂੰ ਸਿਹਾਰੀ ਦੀ ਮਾਤਰਾ ਲੱਗੀ ਆ, ਯਾਨੀ ਕਿ ਹਿਰਦੇ ਰੂਪੀ ਘਰ ਦੇ ਵਿੱਚ। ਗੁਰੂ ਪਾਤਸ਼ਾਹ ਕਹਿ ਰਹੇ ਵੀ ਹੇ ਮਨ ਨੂੰ ਮੋਹ ਲੈਣ ਵਾਲੇ ਹੇ ਪ੍ਰਭੂ, ਘਰ ਆਵੋ। ਹੁਣ ਇੱਥੇ ਪਾਠ ਦਾ ਖਿਆਲ ਰੱਖਣਾ ਹੈ। ਐੜੇ ਨੂੰ ਕੰਨਾ ਵਾਵਾ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਈ। ਵੈਸੇ ਤਾਂ ਮੈਂ ਪਹਿਲਾਂ ਵੀ ਕਈ ਵਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਵੀ ਜਿਹੜੇ ਕਿਰਿਆਵਾਚੀ ਸ਼ਬਦਾਂ ਦੇ ਵਿੱਚ ਅਖੀਰਲਾ ਅੱਖਰ ਹਾਹਾ ਹੋਵੇ ਨਾ ਜੀ, ਤੇ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਵੇ, ਐਸੇ ਸ਼ਬਦਾਂ ਦਾ ਜਿਹੜਾ ਉਚਾਰਨ ਆ ਉਹ ਇਸ ਤਰੀਕੇ ਦੇ ਨਾਲ ਅਸੀਂ ਕਰਦੇ ਆ ਜੀ। ਆਹ ਥੱਲੇ ਮੈਂ ਉਚਾਰਨ ਵੀ ਲਿਖਿਆ ਹੋਇਆ ਕਿਸ ਤਰ੍ਹਾਂ ਢੰਗ ਨਾਲ ਕਰਨਾ ਹੈ, ਯਾਨੀ ਕਿ ਐੜੇ ਨੂੰ ਕੰਨਾ ਵਾਵਾ, ਜਿਹੜੀ ਆ ਹਾਹੇ ਦੀ ਔਂਕੜ ਦੀ ਮਾਤਰਾ ਹੈ ਨਾ ਜੀ, ਆ ਹਾਹੇ ਦੀ ਔਂਕੜ ਦੀ ਜਿਹੜੀ ਮਾਤਰਾ ਹੈ, ਇਹ ਆਪਣੇ ਤੋਂ ਪਹਿਲੇ ਅੱਖਰ, ਯਾਨੀ ਕਿ ਆ ਜਿਹੜਾ ਪਹਿਲਾ ਅੱਖਰ ਆ ਐੜੇ ਨੂੰ ਕੰਨਾ ਵਾਵਾ, ਇਹ ਜਿਹੜਾ ਪਹਿਲਾ ਅੱਖਰ ਹੈ ਨਾ ਜੀ, ਇਹਦੇ ਉੱਪਰ ਉਲਾਰ ਹੋੜੇ ਦੀ ਮਾਤਰਾ ਵਾਂਗੂ ਪ੍ਰੋਨਾਂਸ ਹੋਏਗੀ। ਤੇ ਮੈਂ ਬੇਨਤੀ ਕਰ ਰਿਹਾ ਜੀ, ਇਹ ਉਲਾਰ ਹੋੜੇ ਦੀ ਮਾਤਰਾ ਅਸੀਂ ਲੈਣੀ ਆ। ਹਾਲਾਂਕਿ ਇਹ ਗੱਲ ਨੂੰ ਖਿਆਲ 'ਚ ਰੱਖੋ, ਜਿਹੜੀ ਹੋੜੇ ਦੀ ਮਾਤਰਾ ਹੁੰਦੀ ਆ ਇਹ ਦੀਰਘ ਮਾਤਰਾ ਹੁੰਦੀ, ਵੱਡੀ ਮਾਤਰਾ ਹੈ, ਪਰ ਅਸੀਂ ਵੱਡੀ ਮਾਤਰਾ ਦਾ ਕੇਵਲ ਉਲਾਰ ਲੈਣਾ। ਉਲਾਰ ਦਾ ਅਰਥ ਹੁੰਦਾ ਵੀ ਹਲਕਾ ਜਿਹਾ ਅਸੀਂ ਉਧਰ ਨੂੰ ਜਿਹੜਾ ਹੈ ਉਹ ਉਚਾਰਨ ਉਲਾਰਨਾ ਹੁੰਦਾ ਹੈ। ਇਹਦਾ ਉਚਾਰਨ ਇਸ ਤਰ੍ਹਾਂ ਬਣੇਗਾ ਆਵੋ। ਜਿਹੜਾ ਹਾਹਾ ਵਾ ਉਹ ਵਾਵੇ ਅੱਖਰ ਦੇ ਨਾਲ ਮਿਲ ਕੇ ਪ੍ਰੋਨਾਂਸ ਹੋਏਗਾ ਜੀ, ਪਾਠ ਹੋਏਗਾ ਆਵੋ।
ਇਸੇ ਤਰ੍ਹਾਂ ਦੂਸਰਾ ਸ਼ਬਦ ਆ ਬੱਬਾ ਸੱਸਾ ਹਾਹੇ ਨੂੰ ਔਂਕੜ ਦੀ ਮਾਤਰਾ, ਬਸੋ। ਇਸੇ ਤਰ੍ਹਾਂ ਤੀਸਰਾ ਸ਼ਬਦ ਆ ਚੱਚਾ ਲੱਲਾ ਹਾਹੇ ਨੂੰ ਔਂਕੜ ਦੀ ਮਾਤਰਾ ਤੇ ਇਹ ਪਾਠ ਬਣੇਗਾ ਚਲੋ, ਇਸ ਤਰ੍ਹਾਂ। ਤੋ ਇੱਥੇ ਪਾਠ ਆ ਜਾਏਗਾ ਜੀ, ਮੋਹਨ ਘਰ ਆਵੋ ਕਰੋ ਜੋ ਦਰਿਆ, ਵੀ ਹੇ ਰੱਬ ਮਨ ਨੂੰ ਮੋਹ ਲੈਣ ਵਾਲੇ ਪ੍ਰਭੂ, ਮੇਰੇ ਹਿਰਦੇ ਰੂਪੀ ਘਰ ਵਿੱਚ ਆਵੋ, ਤੁਸੀਂ ਆਵੋ। ਯਾਨੀ ਕਿ ਰੱਬ ਨੂੰ ਸੰਬੋਧਨ ਹੋ ਰਹੇ ਆ। ਤੋ ਜਿਹੜੇ ਕਿਰਿਆਵਾਚੀ ਸ਼ਬਦ ਦੇ ਅਖੀਰਲੇ ਅੱਖਰ ਨੂੰ ਔਂਕੜ ਦੀ ਮਾਤਰਾ ਲੱਗੀ ਆ, ਇਹ ਸ਼ਬਦ ਜਿਹੜੇ ਆ ਸੰਬੋਧਨ ਰੂਪ ਵਿੱਚ ਆ। ਇੱਥੇ ਬੇਨਤੀ ਰੂਪ ਵਿੱਚ ਸੰਬੋਧਨ ਹੋ ਰਿਹਾ ਵੀ ਹੇ ਰੱਬ ਜੀ, ਤੁਸੀਂ ਮੇਰੇ ਹਿਰਦੇ ਰੂਪੀ ਘਰ ਵਿੱਚ ਆਵੋ। ਕਰੂੰ ਜੋ ਦਰਿਆ, ਵੀ ਮੈਂ ਜੋਦੜੀ ਕਰਦਾ ਹਾਂ, ਮੈਂ ਬੇਨਤੀ ਕਰਦਾ ਹਾਂ। ਇਸੇ ਤਰ੍ਹਾਂ ਪਾਠ ਆ ਜੀ, ਕਿਰਪਾ ਨਿਧ ਬਸੋ ਹਿਰਦੈ ਹਰ ਨੀਤ। ਹਿਰਦੈ ਇੱਥੇ ਵੀ ਪਾਠ ਆ ਹਿਰਦੇ ਵਿੱਚ। ਕਿਰਪਾ ਨਿਧ ਵੀ ਹੇ ਕਿਰਪਾ ਦੇ ਖਜ਼ਾਨੇ ਪ੍ਰਭੂ ਜੀ, ਬਸੋ ਵੀ ਮੇਰੇ ਹਿਰਦੇ ਰੂਪੀ ਘਰ ਦੇ ਵਿੱਚ ਬਸੋ, ਵਸ ਜਾਓ। ਹਰ ਨੀਤ ਵੀ ਹੇ ਪ੍ਰਭੂ ਹਰ ਰੋਜ਼ ਮੇਰੇ ਹਿਰਦੇ ਰੂਪੀ ਘਰ ਵਿੱਚ ਵਸੋ। ਇਸੇ ਤਰ੍ਹਾਂ ਪਾਠ ਆ ਜੀ ਗੁਰਸਿੱਖ ਮੀਤ, ਇੱਥੇ ਪਾਠ ਉਚਾਰਨ ਕਰਾਂਗੇ ਚਲੋ ਚਲੋ ਗੁਰ ਚਾਲੀ, ਵੀ ਹੇ ਗੁਰਸਿੱਖ, ਹੇ ਮਿੱਤਰ, ਗੁਰੂ ਦੀ ਚਾਲ ਚੱਲੋ। ਯਾਨੀ ਕਿ ਜੋ ਗੁਰੂ ਕਹੇ ਸੋਈ ਭਲ ਮਾਨੋ ਵਾਲੀ ਅਵਸਥਾ ਆਪਣੇ ਜੀਵਨ ਵਿੱਚ ਲੈ ਕੇ ਆਵੋ। ਤੋ ਸੰਗਤ ਜੀ, ਇਹ ਜਿਹੜੇ ਸ਼ਬਦ ਆ, ਇਸੇ ਤਰ੍ਹਾਂ ਹੋਰ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ 'ਚ ਬਹੁਤ ਸਾਰੇ ਸ਼ਬਦ ਹੋਣਗੇ, ਕਿਰਿਆਵਾਚੀ ਸ਼ਬਦ ਹੋਣਗੇ, ਜਿਨ੍ਹਾਂ ਸ਼ਬਦਾਂ ਦੇ ਵਿੱਚ ਅਖੀਰਲਾ ਅੱਖਰ ਹਾਹਾ ਹੋਵੇਗਾ ਤੇ ਹਾਹੇ ਨੂੰ ਔਂਕੜ ਦੀ ਮਾਤਰਾ ਲੱਗੀ ਹੋਵੇਗੀ, ਤੇ ਐਸੇ ਸ਼ਬਦ ਜਿਹੜੇ ਆ ਇਸੇ ਢੰਗ ਤਰੀਕੇ ਦੇ ਨਾਲ ਹਮੇਸ਼ਾ ਉਚਾਰਨ ਹੋਣਗੇ। ਆ ਤੁਸੀਂ ਫਾਰਮੂਲਾ ਵੀ ਨੋਟ ਕਰ ਸਕਦੇ ਹੋ ਜੀ, ਇਸੇ ਤਰ੍ਹਾਂ ਉਚਾਰਨ ਹੋਣਗੇ, ਆਵੋ, ਬਸੋ, ਚਲੋ, ਇਸ ਤਰ੍ਹਾਂ। ਠੀਕ ਹੈ ਜੀ। ਆ ਮੈਂ ਆਪਣਾ ਇੱਥੇ ਨੰਬਰ ਵੀ ਦਿੱਤਾ ਹੋਇਆ, ਜੇ ਕਿਸੇ ਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤੇ ਤੁਸੀਂ ਮੇਰੇ ਨਾਲ ਮੋਬਾਈਲ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਤੇ ਮੈਂ ਬੇਨਤੀ ਕਰਦਾ ਜੀ, ਆਓ ਗੁਰਬਾਣੀ ਸਿੱਖੀਏ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿੱਤੀ ਹੋਈ ਜਿਹੜੀ ਜਾਣਕਾਰੀ ਆ ਉਹ ਜ਼ਰੂਰ ਸਮਝ ਵਿੱਚ ਆ ਗਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਦੇ ਨਾਲ ਅੱਗੇ ਸ਼ੇਅਰ ਜਿਹੜਾ ਹੈ ਉਹ ਸੰਗਤ ਜੀ ਜ਼ਰੂਰ ਕਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੋਰ ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।